ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮੋਠਾਂ ਦੀ ਦਾਲ, ਜਿਹੜੀ ਕਿ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਮੋਠਾਂ ਦੀ ਦਾਲ ਹਮੇਸ਼ਾ ਸਰਦੀਆਂ ਵਿੱਚ ਹੀ ਬਣਾਈ ਜਾਂਦੀ ਹੈ, ਗਰਮੀਆਂ ਵਿੱਚ ਮੋਠਾਂ ਦੀ ਦਾਲ ਹੈ ਜਿਹੜੀ ਆਪਾਂ ਨਹੀਂ ਬਣਾਉਂਦੇ। ਅੱਜ ਜਿਹੜੀ ਆਪਾਂ ਮੋਠਾਂ ਦੀ ਦਾਲ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹਾਰੇ ਵਰਗੀ ਮੋਠਾਂ ਦੀ ਦਾਲ ਬਣਾਵਾਂਗੇ, ਬਟ ਆਪਾਂ ਬਣਾਵਾਂਗੇ ਗੈਸ ਤੇ ਕੁੱਕਰ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚਲੋ ਜੀ, ਦਾਲ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਕ ਕੌਲੀ ਆਪਾਂ ਮੋਠਾਂ ਦੀ ਦਾਲ ਲਈ ਹੈ, ਇਹਨੂੰ ਆਪਾਂ ਅੱਧਾ ਘੰਟਾ ਪਹਿਲਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾਣੀ ਪਾਵਾਂਗੇ। ਇੱਕ ਕੌਲੀ ਦਾਲ ਵਾਸਤੇ ਆਪਾਂ ਦੋ ਲੀਟਰ ਪਾਣੀ ਲਵਾਂਗੇ ਜੀ। ਪਾਣੀ ਆਪਾਂ ਇਸ ਕਰਕੇ ਜ਼ਿਆਦਾ ਲਿਆ ਕਿਉਂਕਿ ਆਪਾਂ ਜਿਹੜੀਆਂ ਇਹਦੇ ਵਿਸਲਾਂ ਨਹੀਂ ਲਵਾਉਂਦੇ ਤੇ ਆਪਾਂ ਇਹਨੂੰ ਹਾਰੇ ਦੀ ਤਰ੍ਹਾਂ ਉੱਪਰੋਂ ਢੱਕ ਕੇ ਦਾਲ ਬਣਾਵਾਂਗੇ, ਤਾਂ ਹੀ ਇਹ ਜਿਹੜੀ ਦਾਲ ਹੈ ਹਾਰੇ ਦੀ ਤਰ੍ਹਾਂ ਬਣੇਗੀ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ। ਇੱਕ ਚਮਚਾ ਲਾਲ ਮਿਰਚ ਪਾਊਡਰ, ਇੱਕ ਚਮਚਾ ਲੂਣ, ਇੱਕ ਚਮਚਾ ਹਲਦੀ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ, ਵੱਧ ਜਾਂ ਘੱਟ, ਜਿਸ ਤਰ੍ਹਾਂ ਤੁਸੀਂ ਖਾਣਾ ਪਸੰਦ ਕਰਦੇ ਹੋ। ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਜੀ। ਜਦੋਂ ਤੱਕ ਆਪਣਾ ਪਾਣੀ ਉਬਲਦਾ ਉਦੋਂ ਤੱਕ ਆਪਾਂ ਜਿਹੜੇ ਮੋਠ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਆ ਦੇਖੋ ਜੀ, ਪਾਣੀ ਨੂੰ ਉਬਾਲ ਆ ਗਿਆ ਤੇ ਮੋਠ ਹੈ ਜਿਹੜੇ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਏ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਵਿੱਚ ਪਾ ਦਾਂਗੇ। ਹਿਲਾ ਦਾਂਗੇ। ਕੁੱਕਰ ਦਾ ਢੱਕਣ ਆ ਜਿਹੜਾ ਆਪਾਂ ਬੰਦ ਨਹੀਂ ਕਰਾਂਗੇ, ਇਸ ਤਰ੍ਹਾਂ ਖੁੱਲ੍ਹਾ ਰੱਖ ਕੇ ਆਪਾਂ ਇਹਨੂੰ ਅੱਧੇ ਘੰਟੇ ਲਈ ਇਸ ਤਰ੍ਹਾਂ ਰਿੱਝਣ ਦੇਵਾਂਗੇ ਤੇ ਗੈਸ ਦੀ ਫਲੇਮ ਆ ਜਿਹੜੀ ਆਪਾਂ ਮੀਡੀਅਮ ਕਰ ਦਾਂਗੇ। ਜਦੋਂ ਤੱਕ ਆਪਣੀ ਦਾਲ ਬਣਦੀ ਹੈ ਉਦੋਂ ਤੱਕ ਆਪਾਂ ਇਹਦਾ ਜਿਹੜਾ ਤੜਕਾ ਹੈ ਕੱਟ ਕੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਅੱਧਾ ਘੰਟਾ ਹੋ ਗਿਆ ਤੇ ਦਾਲ ਆ ਜਿਹੜੀ ਆਪਣੀ ਕਾਫੀ ਹੱਦ ਤੱਕ ਗਲ ਚੁੱਕੀ ਹੈ, ਆ ਤੁਸੀਂ ਦੇਖ ਸਕਦੇ ਹੋ। ਤੇ ਦਸ ਕੁ ਮਿੰਟ ਤੱਕ ਆਪਾਂ ਇਹਨੂੰ ਇਸੇ ਤਰ੍ਹਾਂ ਹੋਰ ਪੱਕਣ ਦੇਵਾਂਗੇ। ਲਓ ਜੀ, ਪੰਤਾਲੀ ਮਿੰਟ ਹੋ ਗਏ ਆਪਣੀ ਦਾਲ ਨੂੰ ਇਸ ਤਰ੍ਹਾਂ ਰਿੱਝਦੇ ਹੋਏ ਤੇ ਹੁਣ ਆਪਾਂ ਇਹਦੀਆਂ ਤਿੰਨ ਵਿਸਲਾਂ ਲਵਾਵਾਂਗੇ। ਗੈਸ ਆ ਜਿਹੜਾ ਫੁੱਲ ਫਲੇਮ ਕਰ ਲਾਂਗੇ। ਲਓ ਜੀ, ਆਪਾਂ ਚਾਰ ਵਿਸਲਾਂ ਲਵਾ ਲਵਾਂ ਤੇ ਹੁਣ ਆਪਾਂ ਖੋਲ ਕੇ ਦੇਖਦੇ ਹਾਂ ਵੀ ਆਪਣੀ ਦਾਲ ਜਿਹੜੀ ਬਣ ਗਈ ਕਿ ਨਹੀਂ। ਸਟੀਮ ਕੱਢ ਲੈਂਦੇ ਹਾਂ।
ਦਾਲ ਆ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਆ ਦੇਖੋ, ਬਹੁਤ ਸੋਹਣੀ ਦਾਲ ਘੁਲੀ ਹੈ। ਹੁਣ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦੱਸ ਦਿੰਦੇ ਹਾਂ ਵੀ ਇੱਕ ਕੌਲੀ ਆਪਾਂ ਮੋਠਾਂ ਦੀ ਦਾਲ ਲਈ ਸੀ, ਦੋ ਲੀਟਰ ਪਾਣੀ ਲਿਆ। ਲੂਣ ਮਿਰਚ ਤੁਸੀਂ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਜਿਸ ਤਰ੍ਹਾਂ ਤੁਸੀਂ ਖਾਣਾ ਪਸੰਦ ਕਰਦੇ ਹੋ ਪਾ ਸਕਦੇ ਹੋ। ਫਿਰ ਪੰਤਾਲੀ ਮਿੰਟ ਦੇ ਲਈ ਆਪਾਂ ਮੀਡੀਅਮ ਫਲੇਮ ਕਰਕੇ ਇਹਨੂੰ ਖੁੱਲ੍ਹਾ ਰੱਖ ਕੇ ਪਕਾਇਆ ਤੇ ਚਾਰ ਆਪਾਂ ਇਹਦੀਆਂ ਵਿਸਲਾਂ ਲਵਾਈਆਂ। ਤੇ ਹੁਣ ਆਪਣੀ ਦਾਲ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਤੜਕਾ ਲਾਉਂਦੇ ਹਾਂ। ਤੜਕਾ ਲਾਉਣ ਲਈ ਆਪਾਂ ਦੋ ਪਿਆਜ਼ ਲਏ ਆ, ਮੀਡੀਅਮ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਿਆ। ਦੋ ਗੱਠੀਆਂ ਲਸਣ ਦੀਆਂ, ਇਹਨਾਂ ਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਿਆ, ਥੋੜ੍ਹਾ ਜਿਹਾ ਮੋਟਾ ਕੱਟਿਆ। ਦੋ ਹਰੀ ਮਿਰਚ ਕੱਟ ਲਈ, ਜੀਰਾ ਇੱਕ ਚਮਚ, ਅਦਰਕ ਦਾ ਟੁਕੜਾ ਲਿਆ ਜੀ, ਇਹਨੂੰ ਵੀ ਆਪਾਂ ਬਰੀਕ ਕੱਟ ਲਿਆ ਤੇ ਹਰਾ ਧਨੀਆ। ਮੋਠਾਂ ਦੀ ਦਾਲ ਵਿੱਚ ਲਸਣ ਤੇ ਅਦਰਕ ਥੋੜ੍ਹਾ ਜ਼ਿਆਦਾ ਪਾਇਆ ਜਾਂਦਾ, ਇਸ ਲਈ ਆਪਾਂ ਥੋੜ੍ਹਾ ਜ਼ਿਆਦਾ ਹੀ ਲਿਆ। ਇੱਧਰ ਆਪਾਂ ਤਿੰਨ ਚਾਰ ਚਮਚੇ ਸਰ੍ਹੋਂ ਦਾ ਤੇਲ ਲਿਆ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਥੋੜ੍ਹਾ ਠੰਡਾ ਕਰ ਲਿਆ, ਕਿਉਂਕਿ ਜਦੋਂ ਆਪਾਂ ਜ਼ਿਆਦਾ ਗਰਮ ਤੇਲ ਦੇ ਵਿੱਚ ਜੀਰਾ ਪਾਵਾਂਗੇ ਤਾਂ ਉਹ ਮੱਚ ਜਾਂਦਾ। ਇਸ ਲਈ ਆਪਾਂ ਪੂਰਾ ਗਰਮ ਕਰਨ ਤੋਂ ਬਾਅਦ ਉਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕੀਤਾ। ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਜੀਰਾ ਪਾ ਦਾਂਗੇ ਜੀ। ਅਦਰਕ ਲਸਣ ਪਾਵਾਂਗੇ। ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ। ਅਦਰਕ ਲਸਣ ਨੂੰ ਆਪਾਂ ਇੱਕ ਮਿੰਟ ਖਾਤਰ ਭੁੰਨਾਂਗੇ। ਲਓ ਜੀ, ਇੱਕ ਮਿੰਟ ਹੋ ਗਿਆ, ਪਿਆਜ਼ ਪਾ ਦਾਂਗੇ। ਲਓ ਜੀ, ਛੇ ਸੱਤ ਮਿੰਟ ਹੋ ਗਏ ਪਿਆਜ਼ ਪਾਉਣ ਤੋਂ ਬਾਅਦ ਆਪਾਂ ਤੜਕਾ ਭੁੰਨਦੇ ਹੋਏ, ਤੇ ਇਸ ਤੋਂ ਜ਼ਿਆਦਾ ਨਹੀਂ ਆਪਾਂ ਭੁੰਨਣਾ। ਤੇ ਤੜਕਾ ਆਪਣਾ ਜਿਹੜਾ ਤਿਆਰ ਹੈ, ਇਸ ਤਰ੍ਹਾਂ ਦਾ ਤੜਕਾ ਆਪਾਂ ਨੂੰ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਹੋਰ ਪਾਵਾਂਗੇ, ਦਾਲ ਜਿਹੜੀ ਥੋੜ੍ਹੀ ਜ਼ਿਆਦਾ ਸੰਘਣੀ ਲੱਗਦੀ ਹੈ। ਆਹ ਦੇਖੋ ਜੀ, ਬਹੁਤ ਸੋਹਣੀ ਆਪਣੀ ਦਾਲ ਆ ਜਿਹੜੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦਾਂਗੇ।
ਇੱਕ ਮਿੰਟ ਲਈ ਪੱਕਣ ਦੇਵਾਂਗੇ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਇੱਕ ਗੱਲ ਹੋਰ ਰਹੀ, ਜਦੋਂ ਤੁਸੀਂ ਮੋਠਾਂ ਦੀ ਦਾਲ ਬਣਾਉਣੀ ਹੈ, ਉਹਨੂੰ ਤੜਕਾ ਲਾਉਣਾ, ਤਾਂ ਇਹਦੇ ਵਿੱਚ ਟਮਾਟਰ ਬਿਲਕੁਲ ਨਹੀਂ ਪਾਉਣਾ, ਕਿਉਂਕਿ ਟਮਾਟਰ ਪਾਉਣ ਨਾਲ ਮੋਠਾਂ ਦੀ ਦਾਲ ਦਾ ਜਿਹੜਾ ਸਵਾਦ ਹੈ ਉਹ ਅੱਧਾ ਰਹਿ ਜਾਂਦਾ। ਸੋ ਜੋ ਜੋ ਆਪਾਂ ਜਿਵੇਂ ਅਦਰਕ, ਲਸਣ, ਪਿਆਜ਼ ਪਾ ਕੇ ਇਹਨੂੰ ਤੜਕਾ ਲਾਇਆ, ਇਸ ਤਰ੍ਹਾਂ ਹੀ ਤੁਸੀਂ ਤੜਕਾ ਲਾਉਣਾ ਤੇ ਟਮਾਟਰ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ। ਲਓ ਜੀ, ਗੈਸ ਆਪਾਂ ਬੰਦ ਕਰ ਦਾਂਗੇ। ਦਾਲ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਡੋਂਗੇ 'ਚ ਕੱਢ ਲੈਂਦੇ ਹਾਂ। ਤਾਂ ਦੇਖੋ ਜੀ, ਬਹੁਤ ਸੋਹਣੀ ਆਪਣੀ ਦਾਲ ਬਣ ਕੇ ਤਿਆਰ ਹੋਈ ਹੈ। ਲਓ ਜੀ, ਬਹੁਤ ਸੋਹਣੀ ਆਪਣੀ ਮੋਠਾਂ ਦੀ ਦਾਲ ਜਿਹੜੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਗੈਸ ਤੇ ਕੁੱਕਰ ਵਿੱਚ ਹਾਰੇ ਵਰਗੀ ਜਿਹੜੀ ਮੋਠਾਂ ਦੀ ਦਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਮੋਠਾਂ ਦੀ ਦਾਲ ਤੁਸੀਂ ਕਣਕ ਦੀ ਰੋਟੀ ਦੇ ਨਾਲ, ਬਾਜਰੇ ਦੀ ਰੋਟੀ ਦੇ ਨਾਲ ਜਾਂ ਚੌਲਾਂ ਦੇ ਨਾਲ ਵੀ ਸਰਵ ਕਰ ਸਕਦੇ ਹੋ। ਸੋ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਤੁਹਾਡੀ ਜਗ੍ਹਾ ਹੈਗੀ ਹੈ। ਤੁਸੀਂ।